ਦੀਦੀ।
ਹਾਂ ਮਨਿੰਦਰ, ਹਾਂ, ਆ ਜਾ, ਬਹਿ ਜਾ।
ਮੈਂ ਨਾ ਐਂ ਕਹਿੰਦੀ ਸੀ ਵੀ ਮੈਨੂੰ ਦੱਸ ਦਿੰਦੀ ਵੀ ਕਦੋਂ ਜਾਣਾ ਸਕੂਲ, ਫਿਰ ਮੈਂ ਇਹਨੂੰ ਤਿਆਰ ਕਰ ਦਿੰਦੀ।
ਹਾਂ, ਬਸ ਤੂੰ ਤਿਆਰ ਕਰ ਦੇ, 10 ਕੁ ਵਜੇ ਤੇਰਾ ਬਾਈ ਚੱਲ ਜੂਗਾ, ਲੈ ਜੂਗਾ ਨਾਲ।
ਅੱਛਾ। ਬਸ ਠੀਕ ਹੈ। ਤੇ ਹੋਰ ਕੋਈ ਨਾਲ ਕਾਪੀ ਕਿਤਾਬ ਜਾਂ ਕੁਛ ਹੋਰ ਤਾਂ ਨਹੀਂ ਦੇਣਾ ਇਹਨੂੰ?
ਐਂ ਕਰੀ, ਇੱਕ ਕਾਪੀ ਤੇ ਪੈਨ ਦੇ ਦੀ ਇਹਨੂੰ।
ਬਸ ਠੀਕ ਹੈ।
ਮੇਰੀ ਗੱਲ ਸੁਣ, ਮਾੜਾ ਮੋਟਾ ਪੜ੍ਹਾਤਾ ਸੀ ਰਾਤ ਇਹਨੂੰ ਕੁਛ ਜਿਹੜਾ ਤੈਨੂੰ ਕਿਹਾ ਸੀ?
ਹਾਂ। ਹਾਂ, ਜਿਵੇਂ ਤੁਸੀਂ ਮੈਨੂੰ ਕਿਹਾ ਸੀ ਤਾਂ ਮਾੜਾ ਮੋਟਾ ਇਹਨੂੰ ਮੈਂ ਸਿਖਾਇਆ।
ਮੈਂ ਯਾਰ ਚਾਹ ਨੂੰ ਕਿਹਾ ਸੀ ਤੈਨੂੰ, ਘੁੱਟ ਬਣਾ ਲੈਂਦੀ।
ਕੋਈ ਨਾ, ਚਾਹ ਵੀ ਬਣਾ ਲੈਨੇ ਹੈਗੇ ਤੇ।
ਮੈਂ ਬਣਾ ਦਿੰਦੀ ਹਾਂ ਚਾਹ ਭਾਈ।
ਹਾਂ, ਚਾਹ ਪੀ ਕੇ ਗੱਲ ਜੀ। ਉਹ ਤਾਂ ਮੇਰੀ ਗੱਲ ਸੁਣ।
ਹਾਂਜੀ।
ਡਰੀਦਾ ਨਹੀਂ ਹੁੰਦਾ, ਠੀਕ ਹੈ ਨਾ? ਟੀਚਰ ਬਹੁਤ ਸਵਾਲ ਕਰਦੇ ਹੁੰਦੇ ਆ, ਘਬਰਾਈ ਨਾ ਉੱਥੇ ਪੇਪਰ ਕਰਨ ਲੱਗੇ। ਨਾ ਵੀ ਪਤਾ ਲੱਗਿਆ ਬੈਠੀ ਰਹੀ। ਤੁਸੀਂ ਮਾੜਾ ਜਿਹਾ ਨਾ ਆਪ ਬੈਠ ਜਿਓ ਕੋਲੇ, ਠੀਕ ਹੈ?
ਕੋਈ ਗੱਲ ਨਹੀਂ, ਪ੍ਰਿੰਸੀਪਲ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦਾ ਜਿਵੇਂ ਵੀ ਠੀਕ ਲੱਗੂਗਾ ਆਪਾਂ ਉਹੀ ਕਲਾਸ 'ਚ ਇਹਦੀ ਐਡਮਿਸ਼ਨ ਕਰ ਦਿਆਂਗੇ।
ਐਡਮਿਸ਼ਨ ਹੋ ਤਾਂ ਜਾਊਗੀ, ਕਿਤੇ ਜਵਾਬ ਦੇ ਦੇਣਾ।
ਉਹ ਹੋ ਜੂ ਮਨਿੰਦਰ, ਹੋ ਜੂ, ਮੇਰੀ ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ। ਜੇ ਕੁਛ ਪੈਸਾ ਧੇਲਾ ਮੰਗਦੇ ਫਿਰ ਮੈਂ ਆਪੇ ਦੇ ਦੂੰਗਾ।
ਉਹਨਾਂ ਨੇ ਤਾਂ ਪੇਪਰ ਲੈਣਾ ਗਾ, ਪੇਪਰ ਲੈਣਗੇ ਵੀ ਦੇਖਣਗੇ ਵੀ ਬੱਚਾ ਕਿੰਨੀ ਕੁ ਸਟੱਡੀ ਕਰ ਸਕਦਾ, ਕਿੰਨੀ ਕੁ ਨਹੀਂ। ਇਹ ਵੀ ਨਹੀਂ ਹੈਗਾ ਨਾ ਲਿਜਾ ਕੇ ਆਪਾਂ ਸੱਤਵੀਂ ਚ ਬਿਠਾ ਲਈਏ ਜਵਾਕ ਨੂੰ, ਕੁਛ ਆਵੇ ਨਾ, ਇਹ ਤਾਂ ਬੋਝ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਤੇ ਨਾਲੇ ਪੁੱਤ, ਮੈਂ ਤੈਨੂੰ ਵਾਰ-ਵਾਰ ਕਹਿੰਦੀ ਆ, ਇਹ ਸਕੂਲ ਕਦੇ ਗਈ ਨਹੀਂ ਹੈਗੀ, ਘਬਰਾ ਨਾ ਜਾਵੇ, ਠੀਕ ਹੈ ਨਾ? ਸਮਝਾ ਦੇ।
ਨਹੀਂ, ਐਂ ਤਾਂ ਮੈਂ ਚੰਗੀ ਤਰ੍ਹਾਂ ਸਮਝਾਇਆ, ਬਾਕੀ ਇਹਨੂੰ ਲਿਖਣਾ ਪੜ੍ਹਨਾ ਆਉਂਦਾ ਹੈ, ਮੈਂ ਇਹਨੂੰ ਪੜ੍ਹਾਉਂਦੀ ਰਹੀ ਹਾਂ।
ਨਾ ਨਾ, ਕੋਈ ਨਹੀਂ, ਗੱਲ ਨਹੀਂ ਪੁੱਤ, ਬੇਫਿਕਰ ਹੋ ਜਾ ਤੂੰ, ਮੈਂ ਆਪੇ ਤੇਰਾ ਬੈਠ ਕੇ ਕੋਲੇ ਪੇਪਰ ਦਵਾਉਂਗਾ, ਜਿਵੇਂ ਵੀ ਹੋਈ ਮੈਂ ਆਪੇ ਸੈਟਲ ਕਰ ਦੂੰਗਾ, ਬਸ ਤੂੰ ਪੜ੍ਹਨਾ ਧਿਆਨ ਨਾਲ, ਠੀਕ ਆ? ਉੱਥੇ ਡਰਨਾ ਨਹੀਂ ਹੈਗਾ।
ਮੇਰੀ ਗੱਲ ਸੁਣੋ, ਉਹਨਾਂ ਤੋਂ ਨਾ ਵਰਦੀਆਂ ਵਰਦੀਆਂ ਪੁੱਛ ਲਿਓ, ਠੀਕ ਹੈ? ਕਿਉਂਕਿ ਆਪਣੇ ਜਿਵੇਂ ਗੁੰਨੇ ਦੀ ਤੇ ਉਹਦੀ ਸਰਗੁਣ ਦੀ ਅਲੱਗ-ਅਲੱਗ ਹੈਗੀ ਹਨਾ ਵਰਦੀ, ਤੇ ਇਹਦਾ ਪਤਾ ਲੱਗ ਜੂ। ਤੇ ਕਿਤਾਬਾਂ ਜਾ ਕੇ ਆਪਾਂ ਦੋਨੇ ਚੱਲ ਵੜਾਂਗੇ, ਲੈ ਆਵਾਂਗੇ, ਨਾਲੇ ਵਰਦੀ ਲੈ ਆਵਾਂਗੇ।
ਨਾ ਨਾ, ਕੋਈ ਗੱਲ ਨਹੀਂ, ਆਪੇ ਕਰ ਦਿੰਦੇ ਆ ਸੈਟਲ, ਠੀਕ ਹੈ ਸਾਰੀ।
ਤੁਸੀਂ ਵਰਦੀ ਦੇ ਭਾਵੇਂ ਪੈਸੇ ਮੇਰੀ ਤਨਖਾਹ ਚੋਂ ਕੱਟ
ਨਹੀਂ ਨਹੀਂ ਮਨਿੰਦਰ, ਮੇਰੀ ਗੱਲ
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਪੈਸਾ ਧੇਲਾ ਕੋਈ ਨਹੀਂ ਕੱਟਣਾ। ਮੈਂ ਤਾਂ ਐਂ ਪੜ੍ਹ ਕੇ ਇਹ ਵਧੀਆ ਨੌਕਰੀ ਤੇ ਲੱਗ ਦੇ, ਤੇਰੇ ਮੂੰਹ ਨਾ ਉਹ ਨਾ ਹੋਵੇ ਕਿਤੇ।
ਮੈਂ ਤਾਂ
ਕੰਮ ਕਰਨਾ ਬਹੁਤ ਔਖਾ ਭਾਈ, ਆਪ ਨੂੰ ਹੀ ਪਤਾ ਸਾਨੂੰ ਹਨਾ। ਜਿਵੇਂ ਤੂੰ
ਹਾਂ, ਮੈਨੂੰ ਵੀ ਆਈ ਆ ਬਸ ਵੀ ਚੱਲ ਮੈਂ ਤਾਂ ਆਪਦੀ ਜ਼ਿੰਦਗੀ ਕੱਢਤੀ ਜਿਵੇਂ ਕੱਢਤੀ, ਬਸ ਇਹਦੀ ਜ਼ਿੰਦਗੀ ਸਵਰ ਜੇ, ਇਹ ਆਪਦੇ ਪੈਰਾਂ ਤੇ ਸਟੈਂਡ ਹੋ ਜੇ, ਇਹਨੂੰ ਨਾ ਕਿਤੋਂ ਮੰਗਣਾ ਪੈ ਜੇ।
ਮਨਿੰਦਰ, ਮੈਂ ਤੈਨੂੰ ਕੀ ਕਿਹਾ ਸੀਗਾ ਵੀ ਇਹਨੂੰ ਹਾਲਾਤਾਂ ਨਾਲ ਲੜਨਾ ਸਿੱਖਣਾ ਪੈਣਾ, ਉਹ ਵੀ ਜੇ ਤੂੰ ਸਿਖਾਏਂਗੀ ਇਹ ਤਾਂ ਸਿੱਖੂਗੀ। ਜੇ ਘਰੇ ਬਿਠਾ ਲੇਂਗੀ ਨਾ, ਕਹਿੰਦਾ ਫਿਰ ਤਾਂ ਗਲੀ ਦਾ ਕੁੱਤਾ ਵੀ ਘੂਰ ਕੇ ਲੰਘਦਾ ਹੁੰਦਾ ਗਾ।
ਮੇਰੀ ਗੱਲ ਸੁਣ ਭਾਈ,
ਬਸ ਜੀ, ਤੁਹਾਡਾ ਹੀ ਧੰਨਵਾਦ ਆ, ਸਾਡੇ ਲਈ ਤਾਂ ਤੁਸੀਂ ਰੱਬ ਬਣ ਕੇ ਆਏ ਹੋ।
ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਕੇ ਨਾ ਆਪਦਾ ਇੱਥੇ ਕੰਮ ਕਾਰ ਕਰ, ਵਧੀਆ ਰਹਿ ਇੱਥੇ, ਇਹਨੂੰ ਚੰਗੀ ਨੌਕਰੀ ਤੇ ਲਗਾਉਣਾ ਸਾਡਾ ਫਰਜ਼ ਹੈ, ਠੀਕ ਆ ਨਾ?
ਨਾਲੇ ਮੇਰੀ ਗੱਲ ਸੁਣ, ਹੁਣ ਇਸ ਖੁਸ਼ੀ ਦੇ ਵਿੱਚ ਵਧੀਆ ਜਿਹੀ ਚਾਹ ਬਣਾ ਲਾ, ਠੀਕ ਹੈ ਨਾ? ਤੇ ਤਿਆਰ ਕਰਦੀ ਇਹਨੂੰ ਸੋਹਣਾ ਜਿਹਾ, ਠੀਕ ਹੈ?
ਹਾਂਜੀ। ਹਾਂ ਹਾਂ, ਠੀਕ ਹੈ ਜੀ, ਮੈਂ ਕਹਿਣੀ ਹੈ। ਚਲ ਮੈਂ
ਮੇਰੀ ਗੱਲ ਸੁਣ, ਤੇਰੇ ਤੋਂ ਤਾਂ ਟੌਫੀਆਂ ਦੀ ਪਾਰਟੀ ਵੀ ਲੈ ਲਾਂਗੇ, ਜਦੋਂ ਐਡਮਿਸ਼ਨ ਹੋ ਗਈ ਨਾ ਟੌਫੀਆਂ ਲੈ ਆਈ।
ਠੀਕ ਹੈ ਜੀ। ਮੈਂ ਲਿਆਉਣੀ ਚਾਹ ਬਣਾ ਕੇ।
ਉਰੇ ਬੈਠ ਪੁੱਤ।
ਹਾਂਜੀ ਆਂਟੀ।
ਮੇਰੀ ਗੱਲ ਸੁਣ, ਡਰਨਾ ਨਹੀਂ, ਠੀਕ ਹੈ? ਸਾਰਿਆਂ ਨੂੰ ਹਾਂਜੀ ਮੈਮ, ਹਾਂਜੀ ਸਰ ਕਹਿ ਕੇ ਬੋਲਣਾ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਤੇ ਜਦੋਂ ਮੇਰੀ ਗੱਲ ਸੁਣੋ, ਜਦੋਂ ਪੇਪਰ ਲੈਣ ਲੱਗੇ, ਜੇ ਇਹਨੂੰ ਕੁਛ ਨਾ ਵੀ ਆਇਆ, ਉਹਨਾਂ ਤੋਂ ਟਾਈਮ ਲੈ ਲਿਓ, ਭਾਵੇਂ ਪੂਰਾ ਦਿਨ ਬੈਠੀ ਰਵੇ ਉੱਥੇ।
ਕੋਈ ਗੱਲ ਨਹੀਂ, ਮੈਂ ਆਪੇ ਕਰਕੇ ਆਉਂਗਾ ਸਾਰਾ।
ਆਂਟੀ, ਮੈਨੂੰ ਸਾਰਾ ਕੁਝ ਆਉਂਦਾ, ਸਾਰਾ ਪੇਪਰ ਕਰਕੇ ਆਉਂਗੀ ਮੈਂ।
ਚੱਲ ਪੁੱਤ, ਮੈਨੂੰ ਇਹੀ ਆਸ ਆ, ਕੱਲ ਤੋਂ ਫਿਰ ਤੂੰ ਸਕੂਲ ਜਾਣ ਲੱਗ ਜੀ।
ਤੇ ਧਿਆਨ ਨਾਲ ਪੜ੍ਹਿਆ ਕਰਨਾ, ਠੀਕ ਆ? ਉਸ ਤੋਂ ਬਾਅਦ ਵਧੀਆ ਚੰਗੀ ਨੌਕਰੀ ਕਰਨੀ ਆ, ਮੈਡਮ ਲੱਗ ਜੀ ਫਿਰ।
ਠੀਕ ਹੈ।
ਫਿਰ ਤੂੰ ਵੀ ਜਵਾਕਾਂ ਨੂੰ ਕੁੱਟਿਆ ਕਰੀਂ।
ਵਧੀਆ, ਤਿੰਨੇ ਭੈਣਾਂ ਜਾਇਆ ਕਰਾਂਗੇ।
ਹਾਂ ਪੁੱਤ, ਹਾਂ।
ਹਾਂ, ਚਾਹ ਦੀ ਘੁੱਟ ਨਹੀਂ ਬਣੀ ਹਾਲੇ ਤੇਰੇ ਕੋਲੋਂ, ਹੈਂ? ਮੈਨੂੰ ਘੰਟਾ ਹੋ ਗਿਆ ਅੰਦਰ ਆਈ ਬੈਠੀ ਨੂੰ।
ਬਸ ਭੂਆ ਜੀ, ਬਣ ਗਈ, 2 ਮਿੰਟ ਲੱਗਣੇ ਆ।
ਹਾਂ, 2 ਮਿੰਟ ਲੱਗਣੇ, ਨਾਲੇ 10 ਮਿੰਟ ਲੱਗਣੇ। ਐਡੀ ਕਿੱਡੀ ਕੁ ਚਾਹ ਧਰ ਲਈ ਤੈਂ, ਹੈਂ, ਵੀ ਜਿਹੜੀ ਤੇਥੋਂ ਬਣੀ ਨਹੀਂ ਹੈਗੀ।
ਭੂਆ ਜੀ, ਗੱਲ ਕੀ ਹੋ ਗਈ? ਤੁਸੀਂ ਜਦੋਂ
ਮੇਰੀ ਗੱਲ ਸੁਣ ਲੈ, ਤੇਰੇ ਤਾਂ ਕੰਮਾਂ 'ਚ ਵੀ ਬਰਕਤ ਹੈ ਨਹੀਂ। ਲੱਗੀ ਸਮਝ? ਇਹ ਤਾਂ ਮੇਰੇ ਭਾਈ ਦੇ ਪਤਾ ਨਹੀਂ ਕਰਮ ਕਿਉਂ ਮਾੜੇ ਸੀ ਜਿਹੜਾ ਤੈਨੂੰ ਇਸ ਘਰ 'ਚ ਲਿਆਂਦਾ।
ਭੂਆ ਜੀ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਜਦੋਂ ਦੇ ਤੁਸੀਂ ਆਏ ਹੋ ਇੱਕ ਵਾਰ ਨਹੀਂ ਮੈਨੂੰ ਪਿਆਰ ਨਾਲ
ਤੈਨੂੰ ਤਾਂ ਗੱਲਾਂ ਸਮਝ ਆਉਣੀਆਂ ਹੀ ਨਹੀਂ, ਮੈਥੋਂ ਨਹੀਂ ਤੇਰੇ ਨਾਲ ਪਿਆਰ ਨਾਲ ਬੋਲਿਆ ਜਾਂਦਾ। ਮੈਨੂੰ ਤਾਂ ਤੈਨੂੰ ਦੇਖ ਕੇ ਵੀ ਜ਼ਹਿਰ ਚੜ੍ਹਦੀ ਐ। ਬੋਲ ਇਹਦੇ ਨਾਲ ਪਿਆਰ ਨਾਲ।
ਕੰਮ ਕਰੀ ਤਾਂ ਜਾਂਦੀ ਆ ਭੂਆ ਜੀ। ਹਾਂ। ਕਿੱਥੇ ਗਲਤੀ ਹੈ ਮੇਰੇ ਕੰਮ 'ਚ?
ਕੀ ਸਵਾਹ ਕੰਮ ਕਰਨ ਚ ਨੇ ਇਹ, ਹੈਂ? ਆ ਦੇਖੀਂ, ਚਾਹ ਪੁਣਨੀ ਗੈਸ ਤੇ ਐਂ ਧਰੀ ਦੀ ਹੁੰਦੀ ਆ? ਆ ਦੇਖ ਲੈ, ਲੈ ਦੀਂਹਦੀ ਐ? ਆ ਕੰਮ ਨੇ, ਸਾਰੀ ਚਾਹ ਪੱਤੀ ਖਿੰਡਿਆਈ ਪਈ ਐ, ਪੋਣਾ ਆ ਸਿੱਟਿਆ ਪਿਆ ਐ। ਲੈ ਦੇਖ ਲੈ, ਦੇਖ ਲੈ, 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 ਇਹਨੂੰ ਚੱਕ ਕੇ ਫੂਕ ਦੇ ਸਬਜ਼ੀ ਨੂੰ ਫਰਿੱਜ 'ਚ, ਆਥਣੇ ਤੇ ਖੱਟੀ ਹੋ ਜੂ। ਸੈਲਫਾਂ ਤੇ ਨਹੀਂ ਧਰੀ ਦੀਆਂ ਹੁੰਦੀਆਂ, ਗਰਮੀ ਦਾ ਮੌਕਾ ਹੈ।
ਮੈਨੂੰ ਤਾਂ ਸਮਝ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ। ਆ ਗਿਆ ਤੂੰ?
ਹਾਂ, ਆ ਗਿਆ। ਕੀ ਹੋ ਗਿਆ?
ਹੋਣਾ ਕੀ ਹੈ, ਦੇਖ ਲੈ, ਚਾਹ ਦੀ ਘੁੱਟ, ਘੰਟਾ ਹੋ ਗਿਆ ਮੈਨੂੰ ਆਈ ਨੂੰ। ਹਾਂ। ਇਹ ਤੋਂ ਘੁੱਟ ਚਾਹ ਦੀ ਨਹੀਂ ਬਣੀ।
ਕੀ ਗੱਲ?
ਹਾਂ।
ਕੰਮ ਨਹੀਂ ਹੁੰਦਾ?
ਸਾਰਾ ਕੁਝ ਕਰੀ ਜਾਂਦੀ ਆ ਲਾਡੀ, ਪਤਾ ਨਹੀਂ ਜਦੋਂ ਦੀ ਭੂਆ ਆਈ ਉਦੋਂ ਦੀ ਲੜੀ ਜਾਂਦੀ ਆ।
ਨਾ, ਇਹਦੇ ਕੀ ਦਿਮਾਗ 'ਚ ਫਰਕ ਆ?
ਆ ਦੇਖੀਂ ਲਾਡੀ, ਦੇਖੀਂ ਪੁੱਤ, ਲੈ ਕੜਛੀਆਂ ਇਹਦੇ 'ਚ ਲੈ, ਅੱਧੀ ਅੱਧੀ ਕੜਛੀ ਸਬਜ਼ੀ ਦੀ ਨਹੀਂ ਹੈਗੀ। ਜਿਹੜੀ 'ਚ ਕੜਛੀ ਰੱਖੀ ਹੈ ਤੇ ਇਹਨੂੰ ਫਰਿੱਜ 'ਚ ਨਹੀਂ ਧਰ ਸਕਦੇ ਹੋ? ਐ ਨਹੀਂ ਪਤਾ ਵੀ ਇਹ ਖਰਾਬ ਹੋ ਜੂ, ਖੱਟੀ ਹੋ ਜੂ ਸਬਜ਼ੀ।
ਤੇ ਨਾਲੇ ਐਡਾ ਭਾਂਡਾ ਗਾ ਲਿਆ, ਕੋਈ ਛੋਟੇ ਭਾਂਡੇ 'ਚ ਕੱਢ ਦੇ ਇੰਨੀ ਕੁ ਸਬਜ਼ੀ, ਇਹਨੂੰ ਧੋ ਦੇ ਬਾਅਦ।
ਉਹ ਚਾਹ ਪੁਣਨੀ ਦੇਖ ਲੈ, ਲੈ ਇੱਧਰ ਹੋਈਂ, ਦਿਖਾਈਂ ਉਹਨੂੰ। ਆ ਦੇਖੀਂ ਚਾਹ ਪੁਣਨੀ ਲੈ।
ਭੂਆ, ਲੱਛਣ ਹੀ ਨਹੀਂ ਕੰਮ ਕਰਨ ਵਾਲੇ। ਹੈਂ, ਮੈਂ ਤਾਂ ਤੈਨੂੰ ਕਹਿੰਦਾ ਵੀ ਇਹਦਾ ਦਿਮਾਗ ਦੇ ਉੱਤੇ ਪਤਾ ਨਹੀਂ ਕੀ ਇੱਕ ਗੱਲ ਚੜ੍ਹੀ ਆ, ਹੈਂ, ਉਸੇ ਗੱਲ ਦੀ ਰੱਟ ਫੜ ਰੱਖੀ ਆ ਵੀ ਐਂ ਕਰ ਲੈਂਦੇ ਆ, ਆਪਾਂ ਐਂ ਕਰ ਲੈਂਦੇ ਆ। ਹੋਰ ਤਾਂ ਇਹਦਾ ਧਿਆਨ ਹੀ ਨਹੀਂ ਕਿਸੇ ਕੰਮ 'ਚ।
ਨਾਲੇ ਮੇਰੀ ਗੱਲ ਇੱਕ ਸੁਣ ਲੈ ਨੀ, ਆ ਜਿਹੜੀਆਂ ਬਿਉਂਤਾਂ ਜੀਆਂ ਤੂੰ ਬੁਣੀ ਬੈਠੀ ਆ ਨਾ, ਇਹਨਾਂ 'ਚ ਮੈਂ ਤੈਨੂੰ ਕਾਮਯਾਬ ਨਹੀਂ ਹੋਣ ਦੇਣਾ। ਲੱਗੀ ਸਮਝ? ਆਪਦੇ ਪਿਓ ਨੂੰ ਸੱਦ ਫੋਨ ਕਰਕੇ।
ਤੁਸੀਂ ਵੀ ਲਾਡੀ ਭੂਆ ਦੇ ਮਗਰ ਲੱਗ ਗਏ ਜਦੋਂ ਦੇ ਆਏ ਆ। ਮੈਂ ਤਾਂ ਇੱਕ ਗੱਲ ਦੇਖੀ ਨਹੀਂ, ਮੰਮੀ ਹੁੰਦੇ ਮੰਮੀ ਕਦੇ ਨਹੀਂ ਬੋਲੇ।
ਆ ਮਾਂ ਨੂੰ ਕੀ ਲੋੜ ਹੈ ਬੋਲਣ ਦੀ? ਉਹ ਤਾਂ ਆਪ ਸੁੱਡਲ ਤੇਰੇ ਵਰਗੀ ਹੈ, ਜੇ ਤਾਂ ਕੋਈ ਕੰਮ ਕਰਨ ਦਾ ਲੱਖਣ ਉਹਨੂੰ ਹੋਵੇ ਤਾਂ ਤੈਨੂੰ ਸਿਖਾਵੇ। ਡਾਕ ਚੌਕੀਆਂ ਤੇ ਉਹ ਤੁਰੀ ਰਹਿੰਦੀ ਹੈ, ਉਹਨੇ ਕੀ ਘਰ ਸਾਂਭਣਾ ਆਪਦਾ?
ਉਹ ਮਾਂ, ਨਾਲੇ ਇਹਦਾ ਪਿਓ ਕਿਹੜਾ ਕੁਛ ਆ ਕੇ ਕਹਿ ਦੂਗਾ ਇਹਨੂੰ, ਹੈਂ? ਉਹ ਕਹੂਗਾ ਮੈਂ ਤਾਂ ਆਪਦੀ ਧੀ ਰਾਣੀਆਂ ਵਾਂਗੂ ਪਾਲੀ ਆ, ਹੈਂ? ਉੱਥੇ ਤਾਂ ਕੋਈ ਕੰਮ ਨਹੀਂ ਸੀ ਕਰਾਉਂਦੀ, ਠੀਕ ਹੈ, ਇੱਥੇ ਆ ਕੇ ਫਿਰ ਹੁਣ ਕੰਮ ਤਾਂ ਕਰਨਾ ਹੀ ਪਊਗਾ ਸੁੱਖ।
ਕਰੀ ਜਾਂਦੀ ਆ ਕੰਮ ਤਾਂ ਲਾਡੀ, ਤੁਹਾਨੂੰ ਪਤਾ ਹੀ ਹੈ, ਮੈਂ ਹੀ ਕਰ ਰਹੀ ਹਾਂ, ਹੋਰ ਕੌਣ ਕੰਮ ਕਰ ਰਿਹਾ?
ਆਹ ਕੰਮ ਕਰਨ ਚ ਸ਼ਾਮਲ ਹੈ, ਮੈਂ ਤਾਂ ਕਿਤੇ ਦੀਂਹਦਾ ਨਹੀਂ ਵੀ ਕੋਈ ਇੱਥੇ ਬਾਹਲੀ ਸਾਫ਼ ਸਫਾਈ ਹੋਵੇ। ਲੈ ਦੇਖ ਲੈ।
ਉਹ ਖਾਣੀ ਰੱਖੀ ਆ।
ਹਾਂ, ਉਹ ਦੇਖ ਲੈ, ਲੈ ਉਹ ਪੋਣੇ ਉਧਰ ਚੱਕਲੇ ਦੇ ਉੱਤੇ ਸੈਲਫ ਤੇ ਨੀਰ ਫੇਰਨ ਜਿਹੜੇ ਉਹ ਉਹਦੇ ਤੇ ਧਰੀ ਬੈਠੇ।
ਸਾਰਾ ਕੁਝ ਸਾਫ਼ ਕਰ ਦੇ, ਠੀਕ ਹੈ ਨਾ? ਸਾਫ਼ ਕਰ ਦੇ।
ਸਾਰਾ ਕੁਝ ਕਰ ਦੂੰਗੀ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਤੇਰੇ ਹੱਥਾਂ ਦੀ ਚਾਹ ਪੀਣੀ, ਇਹਨੂੰ ਆਪਦੇ ਸਿਰ 'ਚ ਪਾ ਲੈ ਜਾਂ ਤੂੰ ਡੱਫ ਲਾ।
ਉਹ ਕੋਈ ਨਹੀਂ।
ਆ ਜਾ ਵੀ ਉੱਧਰ ਮੁੰਡਿਆ।
ਮੈਂ ਬਣਾ ਦਿੰਦਾ ਚਾਹ ਤਾਂ, ਤੂੰ ਐਵੇਂ ਨਾ ਗੁੱਸਾ ਕਰਿਆ ਕਰ।
ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਦੀ ਭੂਆ ਆਈ ਆ ਉਦੋਂ ਦੀ ਲੱਗੀ ਪਈ ਆ, ਗੱਲ ਨਹੀਂ ਕੋਈ ਬਾਤ ਨਹੀਂ।
ਆ ਜਾ, ਆ ਜਾ ਮਨਿੰਦਰ, ਆ ਜਾ।
ਆ ਲਓ ਜੀ ਚਾਹ।
ਅੱਛਾ।
ਮੈਂ ਨਾ ਸਾਰਾ ਕੰਮ ਨਿਬੇੜਤਾ ਜੀ ਰਸੋਈ ਵਾਲਾ।
ਬਹਿ ਜਾ, ਬਹਿ ਜਾ। ਆ ਨਾ ਸੰਭਾਲ ਦੀਂ ਚੰਗਾ ਅਲਮਾਰੀ 'ਚ।
ਅੱਛਾ, ਠੀਕ ਹੈ ਜੀ, ਕੋਈ ਗੱਲ ਨਹੀਂ, ਸੰਭਾਲ ਦੂੰਗੀ ਮੈਂ ਇਹਨੂੰ।
ਤੇ ਤੂੰ ਨਹੀਂ ਲਈ ਚਾਹ?
ਬਸ ਮੇਰਾ ਨਾ ਜੀ ਜਿਹਾ ਨਹੀਂ ਕਰੀ ਜਾਂਦਾ ਚਾਹ ਪੀਣ ਨੂੰ।
ਲੈ, ਦੁੱਧ ਗਰਮ ਕਰਕੇ ਪੀ ਲੈਂਦੀ।
ਨਹੀਂ ਨਹੀਂ ਦੀ, ਜੇ ਮੇਰਾ ਜੀ ਕਰਦਾ ਹੋਇਆ ਨਾ, ਮੈਂ ਆਪੇ ਬਣਾ ਕੇ ਪੀ ਲੂੰਗੀ।
ਹਾਂ, ਮਨਿੰਦਰ।
ਹਾਂਜੀ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਕੋਈ ਗੱਲ ਨਹੀਂ ਜੀ, ਦੱਸੋ।
ਗੁੱਸਾ ਨਾ ਕਰੀਂ। ਦੇਖ, ਜ਼ਿੰਦਗੀ ਤੇਰੀ ਆ, ਫੈਸਲੇ ਤੇਰੇ ਨੇ, ਹਨਾ? ਮੈਂ ਤੇਰੇ ਤੇ ਥੋਪ ਤਾਂ ਸਕਦੀ ਨਹੀਂ, ਇੱਕ ਮੈਂ ਤੈਨੂੰ ਸਲਾਹ ਦੇਣਾ ਚਾਹੁੰਦੀ ਹਾਂ।
ਹਾਂ, ਕੋਈ ਗੱਲ ਨਹੀਂ, ਜੇ ਤੁਸੀਂ ਸਾਡਾ ਇੰਨਾ ਕਰ ਸਕਦੇ ਹੋ ਤਾਂ ਮੈਂ ਤੁਹਾਡੀ ਮੰਨ ਨਹੀਂ ਸਕਦੀ? ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮਨਿੰਦਰ, ਮੈਂ ਇਹ ਕਹਿੰਦੀ ਆ, ਦੇਖ ਮਨਿੰਦਰ, ਇਹ ਨਾ ਕਹੀਂ ਵੀ ਭੈਣ ਗੱਲਾਂ ਦੁਹਰਾਉਂਦੀ ਆ। ਫੈਸਲੇ ਤੇਰੇ ਨੇ, ਜ਼ਿੰਦਗੀ ਤੇਰੀ ਆ। ਮੈਂ ਨਾ ਤੈਨੂੰ ਇਹ ਕਹਿਣਾ ਚਾਹੁੰਦੀ ਆ, ਦੇਖ ਤੂੰ ਪਿਓ ਵਾਰੀ ਹੋ ਗਈ, ਤੇਰੇ ਬਾਅਦ ਚੋਂ ਤੇਰਾ ਪਿਓ ਚੱਲ ਗਿਆ, ਕਿਤੇ ਇਹ ਨਾ ਹੋਵੇ ਤੂੰ ਮਾਂ ਨੂੰ ਵੀ ਖੋ ਬੈਠੇਂ, ਮੁੜ ਕੇ ਪਛਤਾਵੇਂ, ਵੇਲਾ ਹੱਥ ਨਹੀਂ ਆਉਂਦਾ। ਮਾਂ ਬਾਪ ਨਾ ਇੱਕ ਵਾਰੀ ਮਿਲਦੇ ਨੇ ਤੇ ਕੋਈ ਮੁੜ ਕੇ ਬਾਂਹ ਨਹੀਂ ਫੜਦਾ ਹੈਗਾ ਗਾ।
ਦੀਦੀ, ਮੈਂ ਤੇਰੀ ਸਾਰੀ ਗੱਲ ਸਮਝਦੀ ਹਾਂ, ਪਰ ਮੈਂ ਵੀ ਇਹੀ ਸੋਚ ਕੇ ਗਈ ਸੀ ਆਪਦੀ ਮਾਂ ਕੋਲ ਕਿ ਮੈਂ ਆਪਦੀਆਂ ਸਾਰੀਆਂ ਗਲਤੀਆਂ ਨਾ ਉਹਨਾਂ ਕੋਲ ਜਾ ਕੇ ਮੰਨਾਂ ਤੇ ਉਹ ਮੈਨੂੰ ਮਾਫ ਕਰ ਦੇਣ। ਸ਼ਾਇਦ ਕੀ ਪਤਾ ਜੇ ਮੈਂ ਇੰਨੇ ਸਾਲਾਂ ਬਾਅਦ ਜਾਊਂਗੀ ਤਾਂ ਉਹ ਮੈਨੂੰ ਮਾਫ ਹੀ ਕਰ ਦੇਣ, ਅਪਣਾ ਲੈਣ। ਪਰ ਜਦੋਂ ਮੈਂ ਉੱਥੇ ਗਈ, ਉੱਥੇ ਤਾਂ ਜਾ ਕੇ ਮੈਨੂੰ ਕੁਝ ਹੋਰ ਹੀ ਪਤਾ ਲੱਗਿਆ। ਮੈਨੂੰ ਪਤਾ ਲੱਗਿਆ ਕਿ ਮੇਰੇ ਡੈਡੀ ਨੇ ਮੇਰੇ ਕਰਕੇ ਫਾਹਾ ਲੈ ਲਿਆ, ਉਹ ਇਸ ਦੁਨੀਆ ਤੋਂ ਚਲਾ ਗਿਆ। ਮੇਰੀ ਮਾਂ ਰਹਿ ਗਈ ਇਕੱਲੀ ਤੇ ਉਹਨੇ ਵੀ ਮੈਨੂੰ ਘਰੋਂ ਕੱਢਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਕਿ ਮਾਂ ਨੂੰ ਮਨਾ ਲਾਂ, ਪਰ ਉਹ ਨਹੀਂ ਮੰਨੀ ਤੇ ਮੈਂ ਉਹਨੂੰ ਹੋਰ ਦੁੱਖ ਨਹੀਂ ਦੇਣਾ ਚਾਹੁੰਦੀ ਸੀ, ਤਾਂ ਹੀ ਮੈਂ ਆਪਦੀ ਕੁੜੀ ਨੂੰ ਲੈ ਕੇ ਇੱਥੇ ਵਾਪਸ ਆ ਗਈ।
ਨਹੀਂ ਮਨਿੰਦਰ, ਇਹ ਗੱਲ ਨਹੀਂ ਹੈਗੀ। ਮੰਨਿਆ ਤੇਰੀ ਮਾਂ ਦੇ ਦਿਲ 'ਚ ਗੁੱਸਾ, ਪਰ ਇਹ ਨਹੀਂ ਹੋ ਸਕਦਾ ਕਿ ਉਹ ਤੈਨੂੰ ਪਿਆਰ ਨਹੀਂ ਕਰਦੀ। ਮਾਵਾਂ ਤਾਂ ਨਾ ਧੀਆਂ ਪੁੱਤਾਂ ਤੋਂ ਜਾਨ ਵਾਰਦੀਆਂ। ਪਤਾ ਤੈਨੂੰ ਵੀ ਹੈ ਵੀ ਤੇਰੀ ਗਲਤੀ ਸੀ, ਉੱਤੋਂ ਤੇਰੇ ਬਾਪੂ ਵਾਲਾ ਦੁੱਖ ਲੱਗ ਗਿਆ, ਗੁੱਸਾ ਤਾਂ ਉਹਨੂੰ ਹੋਣਾ ਹੀ ਆ ਨਾ। ਮੇਰੀ ਇੱਕ ਗੱਲ ਮੰਨ, ਤੂੰ ਨਾ ਆਪਦੀ ਮੰਮੀ ਕੋਲ ਇੱਕ ਵਾਰ ਫੇਰ ਜਾ, ਤੂੰ ਉਹਨੂੰ ਮਨਾ ਕੇ ਇੱਥੇ ਲੈ ਕੇ ਆ।
ਮੇਰੀ ਗੱਲ ਸੁਣ, ਪਤਾ ਨਹੀਂ ਅੱਜ ਦੀ ਘੜੀ ਹੈਗੇ ਆਪਾਂ ਕਿ ਨਹੀਂ ਹੈਗੇ, ਜਿਹੜੇ ਵੀ ਦਿਨ ਹੈਗੇ ਆ ਨਾ, ਤੂੰ ਆਪਦੀ ਮਾਂ ਨਾਲ ਗੁਜ਼ਾਰ, ਉਹਨੂੰ ਮਨਾ ਕੇ ਇੱਥੇ ਲੈ ਕੇ ਆ। ਕਿਤੇ ਇਹ ਨਾ ਹੋਵੇ ਮਨਿੰਦਰ, ਹੁਣ ਤੂੰ ਬਾਪ ਨੂੰ ਵੀ ਮਿਲਣ ਤੋਂ ਤਰਸਦੀ ਆ ਨਾ ਵੀ ਮੇਰਾ ਬਾਪ ਚੱਲ ਗਿਆ, ਕਿਤੇ ਮਾਂ ਨੂੰ ਨਾ ਖੋ ਬੈਠੇ। ਮੇਰੀ ਗੱਲ ਸੁਣ, ਮੈਂ ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਪਰ
ਨਹੀਂ ਨਹੀਂ ਦੀ, ਮੈਨੂੰ ਪਤਾ ਤੁਸੀਂ ਦੁਖੀ ਨਹੀਂ ਕਰਨਾ ਚਾਹੁੰਦੇ, ਤੁਸੀਂ ਸਾਡੇ ਭਲੇ ਬਾਰੇ ਹੀ ਸੋਚ ਰਹੇ ਹੋ ਨਾ। ਤੁਹਾਨੂੰ ਕੀ ਮਿਲਦਾ ਇਹ ਕਹਿ ਕੇ ਵੀ ਆਪਦੀ ਮਾਂ ਨੂੰ ਇੱਥੇ ਲਿਆ? ਜੇ ਤੁਸੀਂ ਸਾਡੇ ਬਾਰੇ ਸੋਚਦੇ ਹੋ ਫੇਰ ਹੀ ਕਹਿੰਦੇ ਹੋ। ਦੁੱਖ ਮੈਨੂੰ ਵੀ ਬਹੁਤ ਆ ਕਿ ਮੇਰੇ ਦਿਲ 'ਚ ਬਹੁਤ ਗੱਲਾਂ ਸੀ, ਮੈਂ ਆਪਦੇ ਪਿਓ ਨਾਲ ਕਰਨੀਆਂ ਸੀ, ਪਰ ਵਿੱਚੇ ਰਹਿ ਗਈਆਂ। ਮੈਂ ਦਿੱਤਾ ਤਾਂ ਉਹਨਾਂ ਨੂੰ ਕਲੰਕ ਹੀ ਆ ਮੱਥੇ ਤੇ।
ਮੈਂ ਮੰਨਦੀ ਹਾਂ ਮਨਿੰਦਰ, ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਹਰੇਕ ਤੋਂ ਹੁੰਦੀਆਂ, ਕਿਸੇ ਦੀਆਂ ਲੁੱਕ ਜਾਂਦੀਆਂ ਨੇ, ਕਿਸੇ ਦੀਆਂ ਜੱਗ ਜ਼ਾਹਰ ਹੋ ਜਾਂਦੀਆਂ ਨੇ। ਤੇਰੀ ਗਲਤੀ ਵੀ ਜੱਗ ਜ਼ਾਹਰ ਹੋ ਗਈ, ਚਾਰੇ ਕੰਨੀਆਂ ਤੋਂ ਕੋਈ ਨਹੀਂ ਪੂਰਾ ਹੁੰਦਾ। ਮੇਰੀ ਗੱਲ ਸੁਣ, ਮੇਰੇ ਮਾਂ ਹੈ ਨਹੀਂ ਨਾ, ਮੈਨੂੰ ਪੁੱਛ ਕੇ ਦੇਖ ਮਾਵਾਂ ਤੋਂ ਬਿਨਾਂ ਜ਼ਿੰਦਗੀ ਕਿਵੇਂ ਲੰਘਦੀ ਆ। ਕੋਈ ਚਾਚਾ ਤਾਇਆ ਵੀ ਨਹੀਂ ਪੁੱਛਦਾ। ਮੈਨੂੰ ਸਾਰੇ ਕਹਿ ਦਿੰਦੇ ਆ ਨਾ ਮੈਂ ਗੁੱਸੇ ਵਾਲੀ ਹਾਂ। ਹਾਂ, ਮੈਂ ਗੁੱਸੇ ਵਾਲੀ ਹੈਗੀ ਆ। ਮੈਨੂੰ ਕਿਸੇ ਨੇ ਮਾਂ ਵਾਲਾ ਪਿਆਰ ਹੀ ਨਹੀਂ ਦਿੱਤਾ। ਜਦੋਂ ਮੈਨੂੰ ਸਾਰੇ ਨਫ਼ਰਤ ਕਰਦੇ ਸੀ, ਇਹਨੂੰ ਤਾਂ ਕੁਝ ਲੈ ਕੇ ਦੇਣਾ ਪਊ, ਉਹਦੀ ਕੁੜੀ ਨੂੰ ਨਾ ਲੈ ਕੇ ਆਓ, ਹਾਏ ਨਾ ਕਰੋ। ਮੇਰੇ ਮਨ 'ਚ ਨਾ ਆਪਣੇ ਆਪ ਨਫ਼ਰਤ ਭਰ ਗਈ, ਮੈਨੂੰ ਹਰੇਕ ਨੇ ਦੁਰਕਾਰਤਾ। ਮੇਰੀ ਗੱਲ ਸੁਣ, ਤੇਰੀ ਮਾਂ ਹੈਗੀ ਆ ਨਾ, ਕੋਈ ਗੱਲ ਨਹੀਂ, ਉਹਨੂੰ ਇੱਥੇ ਲੈ ਕੇ ਆ। ਮੈਂ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ, ਜਿੱਥੋਂ ਤੱਕ ਹੋਇਆ ਨਾ ਮੈਂ ਕਰੂੰਗੀ। ਮੈਂ ਚਾਹੁੰਦੀ ਆ ਜੇ ਮੈਂ ਨਹੀਂ ਆਪਦੀ ਮਾਂ ਨੂੰ ਮਿਲ ਸਕਦੀ, ਤੂੰ ਤਾਂ ਮਿਲ ਸਕਦੀ ਆ ਨਾ।
ਦੀ, ਮੇਰਾ ਵੀ ਬਹੁਤ ਦਿਲ ਕਰਦਾ ਵੀ ਆਪਦੀ ਮਾਂ ਨੂੰ ਮੈਂ ਇੱਥੇ ਆਪਦੇ ਕੋਲ ਰੱਖਾਂ, ਉਹਦੀ ਸੇਵਾ ਕਰਾਂ, ਮੈਂ ਆਪਦੀਆਂ ਗਲਤੀਆਂ ਦਾ ਪਛਤਾਵਾ ਕਰਾਂ, ਪਰ ਮੇਰੀ ਮਾਂ ਮੰਨਦੀ ਨਹੀਂ ਇੱਥੇ ਆਉਣ ਲਈ।
ਤੂੰ ਜਾ, ਦਿਲ ਕਰੜਾ ਕਰਕੇ ਜਾ, ਉਹਦੇ ਪੈਰੀਂ ਡਿੱਗੀ, ਕੁੱਟ ਲੋ, ਮਾਰ ਲੋ, ਤੂੰ ਕਹਿ ਜੋ ਮਰਜ਼ੀ ਕਰ ਲਾ ਮਾਂ, ਤੇਰੇ ਰੱਖਣ ਦੀ ਆ। ਕਿ ਜੇ ਤੂੰ ਜਨਮ ਦਿੱਤਾ ਹੈਗਾ, ਤੇਰੀ ਧੀ ਤੋਂ ਗਲਤੀ ਹੋ ਗਈ, ਕਿ ਐਡੀ ਵੱਡੀ ਸਜ਼ਾ ਨਾ ਦੇ ਕਿ ਮੈਂ ਹਰ ਦਿਨ ਘੁੱਟ-ਘੁੱਟ ਕੇ ਮਰਾਂ, ਕਿ ਇੱਕ ਵਾਰ ਮਾਰ ਦੇ। ਮਾਂ ਦਾ ਦਿਲ ਇੰਨਾ ਕਮਜ਼ੋਰ ਹੁੰਦਾ। ਤੂੰ ਇੱਕ ਮਾਂ ਗੀ ਨਾ, ਤੂੰ ਦੇਖ ਤੇਰੀ ਕੁੜੀ ਦਾ ਕੰਡਾ ਵੀ ਵੱਜਦਾ ਕਿਵੇਂ ਤੇਰੀ ਜਾਨ ਨਿਕਲ ਜਾਂਦੀ ਹੈ, ਪਰ ਤੇਰੀ ਮਾਂ ਇੰਨੀ ਪੱਥਰ ਦਿਲ ਨਹੀਂ ਹੋ ਸਕਦੀ। ਮੈਂ ਕਹਿੰਦੀ ਆ, ਮੇਰੀ ਗੱਲ ਸੁਣ, ਤੂੰ ਉਹਨੂੰ ਕਹੀਂ, ਜੇ ਨਾ ਮੰਨੂਗੀ ਨਾ, ਤੂੰ ਕਹਿ ਦੀ ਮਾਂ ਕਿ ਦੇਖ ਲਾ, ਕਿਤੇ ਇਹ ਨਾ ਹੋਵੇ ਤੇਰੀ ਧੀ ਕਿ ਇਸ ਦੁਨੀਆ 'ਚੋਂ ਚੱਲ ਜੇ ਤੈਨੂੰ ਦੇਖੇ ਬਿਨਾ। ਕਿਉਂਕਿ ਕਈ ਵਾਰ ਇਹ ਹੁੰਦਾ, ਜਦੋਂ ਧੀ ਪੁੱਤ ਇਹੋ ਜਿਹੀ ਗੱਲ ਕਹਿੰਦਾ ਨਾ, ਮਾਂ ਬਾਪ ਦੇ ਦਿਲ ਤੇ ਲੱਗ ਜਾਂਦੀ ਹੁੰਦੀ ਹੈ, ਮਾਂ ਬਾਪ ਢੈਲਾ ਹੋ ਜਾਂਦਾ। ਤੂੰ ਮਿੰਨਤ ਕਰ, ਤਰਲਾ ਕਰ, ਆਪਦੀ ਧੀ ਦਾ ਵਾਸਤਾ ਪਾ, ਉਹਨੂੰ ਕਹਿ ਵੀ ਮਾਂ ਤੇਰੇ ਬਿਨਾ ਸਾਡਾ ਕੋਈ ਨਹੀਂ ਹੈਗਾ, ਤੂੰ ਆ ਗਈ।
ਦੇਖ, ਤੇਰੀ ਕੁੜੀ ਨੂੰ ਤਾਂ ਕੁਝ ਨਹੀਂ ਪਤਾ ਨਾ। ਮੈਂ ਮੰਨਦੀ ਆ ਵੀ ਜੇ ਤੂੰ ਗੱਲਾਂ ਕਵੇਂਗੀ ਉਹ ਤੇ ਅਸਰ ਪਊ, ਉਹਨੂੰ ਨਾਲ ਲਿਜਾਣਾ ਵੀ ਠੀਕ ਨਹੀਂ। ਤੂੰ ਚੋਰੀਓਂ ਜਾ, ਮੈਂ ਕੁੜੀ ਨੂੰ ਆਪੇ ਰੋਟੀ ਪਾਣੀ ਖਵਾ ਦੂੰ, ਆਪੇ ਸੰਭਾਲ ਲੂੰ, ਆਪੇ ਕੋਈ ਬਹਾਨਾ ਲਾ ਦੂੰ, ਪਰ ਕੁੜੀ ਨੂੰ ਨਹੀਂ ਦੱਸਣਾ ਵੀ ਤੂੰ ਉੱਥੇ ਗਈ ਸੀ।
ਬਸ ਠੀਕ ਹੈ ਦੀ, ਜੇ ਤੂੰ ਇੰਨਾ ਕਹੀ ਜਾਂਦੀ ਆ ਤਾਂ ਮੈਂ ਇੱਕ ਵਾਰੀ ਜਾ ਕੇ ਜ਼ਰੂਰ ਆਉਂਗੀ। ਤੇਰੀ ਵੀ ਗੱਲ ਸਹੀ ਹੈ, ਬੰਦੇ ਦਾ ਕੀ ਪਤਾ ਵੀ ਜੱਗ ਤੋਂ ਕਦੋਂ ਤੁਰ ਜੇ, ਮੁੜ ਕੇ ਸਾਰੀਆਂ ਗੱਲਾਂ ਦਿਲ 'ਚ ਹੀ ਰਹਿ ਜਾਣਗੀਆਂ। ਉਹਨਾਂ ਨੇ ਤਾਂ ਪੁੱਤਾਂ ਵਾਂਗੂ ਮੈਨੂੰ ਪਾਲਿਆ ਸੀ ਤੇ ਹੁਣ ਮੇਰਾ ਫਰਜ਼ ਬਣਦਾ ਕਿ ਬੁਢਾਪੇ 'ਚ ਉਹਨਾਂ ਦੀ ਮੈਂ ਸੇਵਾ ਕਰਾਂ। ਇਦੋਂ ਪਹਿਲਾਂ ਮੇਰੇ ਤੋਂ ਜਿਹੜੀਆਂ ਵੀ ਗਲਤੀਆਂ ਹੋ ਗਈਆਂ ਤਾਂ ਹੋ ਗਈਆਂ, ਮੈਂ ਤਾਂ ਆਪਦੀ ਮਾਂ ਦੇ ਪੈਰੀਂ ਪੈ ਜਾਊਂ, ਪਰ ਆਪਦੀ ਮਾਂ ਨੂੰ ਮਨਾ ਕੇ ਲੈ ਕੇ ਆਊਂ ਇੱਥੇ।
ਦੇਖ, ਤੂੰ ਹੋਰ ਮਿਹਨਤ ਵੱਧ ਕਰ ਲੇਂਗੀ। ਜੇ ਤੈਨੂੰ ਪੁੱਤਾਂ ਵਾਂਗੂ ਪਾਲਿਆ ਸੀ, ਤੂੰ ਪੋਤੀ ਆ, ਕਿਉਂਕਿ ਤੂੰ ਇੱਕ ਨਾ ਆਪਦੀ ਅੰਸ਼, ਆਪਦੇ ਬਰਾਬਰ ਦੀ ਧੀ ਪਾਲ ਰਹੀ ਆ ਤੂੰ। ਜਿਹੜਾ ਇਹ ਆਪਣੀ ਦੁਨੀਆ ਗੀ ਨਾ, ਇਹਦੇ ਵਿੱਚ ਕੱਲੀ ਜਨਾਨੀ ਨੂੰ ਰਹਿਣਾ ਬਹੁਤ ਔਖਾ ਹੁੰਦਾ। ਮੈਨੂੰ ਵੀ ਪਤਾ ਤੂੰ ਕੀ ਕੀ ਦੁੱਖ ਝੱਲ ਰਹੀ ਆ। ਇੱਕ ਗੱਲ ਸੁਣ ਮੇਰੀ, ਤੂੰ ਜਾ, ਤੂੰ ਵੀ ਨਾ ਦੱਸੀਂ ਤੇਰੀ ਕੁੜੀ ਨੂੰ ਤੂੰ ਕਿੱਥੇ ਗਈ ਸੀ, ਕਿਉਂਕਿ ਉਹ ਤੈਨੂੰ ਸਵਾਲ ਕਰੂ, ਫਿਰ ਤੇਰੇ ਤੋਂ ਜਵਾਬ ਨਹੀਂ ਆਉਣੇ।
ਹਾਂ, ਸਵਾਲ ਤਾਂ ਮੇਰੇ ਤੋਂ ਬਹੁਤ ਕਰਦੀ ਆ, ਜਿਨ੍ਹਾਂ ਦੇ ਜਵਾਬ ਮੇਰੇ ਕੋਲ ਹੁੰਦੇ ਹੀ ਨਹੀਂ।
ਇੱਕ ਗੱਲ ਮੈਂ ਦੱਸਾਂ, ਜਿੰਨਾ ਉਹ ਤੇ ਹੱਥ ਚੱਕੇਂਗੀ ਨਾ, ਓਨੀ ਉਹ ਤੇਰੇ ਤੋਂ ਨਫ਼ਰਤ ਕਰੂਗੀ, ਕਿਉਂਕਿ ਇਹ ਨਾ ਹੋਵੇ ਕੱਲ ਨੂੰ ਤੈਨੂੰ ਪਛਤਾਉਣਾ ਪੈ ਜੇ। ਉਹਨੂੰ ਆਪਦੇ ਆਪ ਤੋਂ ਦੂਰ ਨਾ ਕਰ। ਜਿੰਨਾ ਉਹਨੂੰ ਸਮਝਾਉਣਾ ਨਾ, ਪਿਆਰ ਨਾਲ ਸਮਝਾ। ਉਹਨੂੰ ਕਹਿ, ਪੁੱਤ ਤੈਨੂੰ ਕੋਈ ਨਾ, ਕਹਿ ਸਮਾਂ ਆਊਗਾ, ਤੈਨੂੰ ਸਾਰੀਆਂ ਗੱਲਾਂ ਜਦੋਂ ਸਮਝ ਆਉਣਗੀਆਂ ਨਾ, ਫਿਰ ਤੂੰ ਦੱਸੀਂ ਮੈਨੂੰ।
ਬਸ ਠੀਕ ਹੈ ਦੀ।
ਤੂੰ ਜਾ, ਮੈਂ ਇੱਥੇ ਆਪੇ ਸੰਭਾਲ ਲੂੰ ਸਾਰਾ ਕੁਝ।
ਠੀਕ ਹੈ ਦੀ।
ਠੀਕ ਹੈ।
ਸੱਚੀ ਅੱਜ ਮੈਨੂੰ ਲੱਗ ਰਿਹਾ ਕਿ ਰੱਬ ਨੇ ਮੈਨੂੰ ਇੱਕ ਭੈਣ ਦੇਤੀ। ਹਮੇਸ਼ਾ ਕਮੀ ਮਹਿਸੂਸ ਹੁੰਦੀ ਸੀ ਵੀ ਸ਼ਾਇਦ ਮੇਰੀ ਇੱਕ ਭੈਣ ਹੁੰਦੀ ਤੇ ਮੈਂ ਦੁੱਖ ਦਰਦ ਸਾਂਝੇ ਕਰ ਸਕਦੀ, ਪਰ ਮੈਨੂੰ ਕੀ ਪਤਾ ਸੀ ਵੀ ਰੱਬ ਨੇ ਮੇਰੇ ਲਈ ਭੈਣ ਘੱਲੀ ਹੋਈ ਆ, ਬਸ ਮੈਨੂੰ ਲੱਭਣ 'ਚ ਟਾਈਮ ਲੱਗ ਗਿਆ।
ਮਨਿੰਦਰ, ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਨੇ, ਅਮੀਰ ਵੀ, ਗਰੀਬ ਵੀ, ਚੰਗੇ ਵੀ, ਮਾੜੇ ਵੀ, ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ। ਚੱਲ ਕੋਈ ਨਾ, ਸ਼ਾਇਦ ਮੈਂ ਵੀ ਤੈਨੂੰ ਹੀ ਉਡੀਕਦੀ ਸੀਗੀ, ਤੇਰੇ ਨਾਲ ਹੁਣ ਮਨ ਹਲਕਾ ਕਰ ਲੈਨੀ ਆ। ਦੇਖ, ਮੈਂ ਵੀ ਕਿੰਨੀ ਬਦਲ ਗਈ ਨਾ, ਪਹਿਲਾਂ ਕਿੰਨਾ ਗੁੱਸਾ ਕਰਦੀ ਸੀ।
ਪਰ ਦੀ ਤੁਹਾਡਾ ਗੁੱਸਾ ਵੀ ਜਾਇਜ਼ ਸੀ। ਸਹੀ ਗੱਲ ਆ, ਮਾਂ ਪਿਓ ਬਿਨਾਂ ਜਦੋਂ ਜਵਾਕ ਪਲਦੇ ਆ ਨਾ ਤਾਂ ਉਹਨਾਂ ਦਾ ਸੁਭਾਅ ਰੁੱਖਾ ਹੋ ਹੀ ਜਾਂਦਾ। ਤੁਸੀਂ ਵੀ ਆਪਣੀ ਮਾਂ ਤੋਂ ਬਿਨਾਂ ਪਲੇ ਹੋ ਤੇ ਅੰਕਲ ਜੀ ਨੂੰ ਪਤਾ ਹੀ ਆ ਵੀ ਕਿੰਨਾ ਕੁ ਹਨਾ।
ਚੱਲ ਕੋਈ ਨਾ, ਤੂੰ ਹੁਣ ਮਨ ਨਾ ਖਰਾਬ ਕਰ, ਤੂੰ ਜਾ। ਠੀਕ ਹੈ? ਪੈਸੇ ਚਾਹੀਦੇ ਆ?
ਨਾ, ਕਿਰ ਤਾਂ ਮੇਰੇ ਕੋਲ ਹੈਗੇ ਆ, ਮੈਂ ਇੱਕ ਵਾਰੀ ਵਗ ਜਾਂਦੀ ਆ।
ਚੱਲ ਤੂੰ ਐ ਕਰ, ਜੇ ਤੈਨੂੰ ਲੋੜ ਵੀ ਹੈ ਨਾ, ਫਰਿੱਜ ਤੇ ਪਏ ਨੇਗੇ, ਉਥੋਂ ਚੱਕ ਲਈਂ 200 ਰੁਪਇਆ।
ਨਾ ਨਾ, ਪੈਸੇ ਤਾਂ ਮੇਰੇ ਕੋਲ ਹੈਗੇ, ਜੋੜੇ ਹੋਏ ਆ ਮੇਰੇ ਕੋਲ ਪੈਸੇ ਤਾਂ ਮੈਂ ਲੈ ਜਾਂਦੀ ਆ। ਬਸ ਇੱਕ ਵਾਰੀ ਮੈਨੂੰ ਆਈਂ ਆ, ਬਸ ਮੇਰੀ ਮਾਂ ਮੈਨੂੰ ਮਾਫ ਕਰ ਦੇ।
ਮੈਂ ਨਾ ਤਾਂ ਕਰਕੇ, ਨਹੀਂ ਤਾਂ ਤੇਰੇ ਨਾਲ ਚੱਲ ਵੜਦੀ, ਮੈਨੂੰ ਇਹ ਆ ਬੱਚੇ ਨਾ ਕੋਈ ਗੱਲ ਨਹੀਂ, ਜੇ ਬਾਹਲੀ ਗੱਲ ਜਾਂਦੀ ਦਿਸੀ ਨਾ, ਫਿਰ ਤੇਰੀ ਮੰਮੀ ਨਾਲ ਮੈਂ ਗੱਲ ਕਰੂੰਗੀ।
ਹਾਂਜੀ, ਫਿਰ ਉਹ ਕੁੜੀ ਪੁੱਛੂਗੀ ਫਿਰ।
ਇੱਕ ਵਾਰ ਤੂੰ ਜਾ, ਪਰ ਹਾਰ ਨਹੀਂ ਮੰਨਣੀ, ਕੁਛ ਮਰਜ਼ੀ ਕਵੇ, ਕੁੱਟ ਲਾ ਮਾਰ ਲਾ, ਤੈਨੂੰ ਜਿਹੜੀ ਗੱਲ ਕਹੀ ਆ ਉਹ ਤੋਂ ਨਾ ਭਵੇਂ।
ਬਸ ਠੀਕ।
ਠੀਕ ਹੈ ਨਾ? ਜਾ।
ਠੀਕ ਹੈ।
ਪਰਮਾਤਮਾ, ਵਿਚਾਰੀ ਦੀ ਮਿਹਨਤ ਪੱਲੇ ਪਾ ਦੀਂ। ਮੈਨੂੰ ਪਤਾ ਮਾਂ ਬਿਨਾਂ ਤੜਫਣਾ ਕਿੰਨਾ ਮੁਸ਼ਕਲ ਹੁੰਦਾ ਗਾ।
ਸਤਿ ਸ਼੍ਰੀ ਅਕਾਲ ਮੰਮੀ। ਮੰਮੀ, ਕਿਵੇਂ ਆ ਤੂੰ? ਠੀਕ ਹੈ?
ਤੈਂ ਮੇਰੇ ਠੀਕ ਤੋਂ ਤੇ ਨਾ ਠੀਕ ਤੋਂ ਲੈਣਾ ਕੀ ਹੈ?
ਮਾਂ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀਆਂ ਹੋਈਆਂ। ਉਹਦੇ ਵੀ ਮੈਂ ਤੇਰੇ ਕੋਲ ਆਈ ਸੀ, ਤੇਰੇ ਪੈਰੀ ਪਈ ਸੀ, ਅੱਜ ਵੀ ਤੇਰੇ ਪੈਰੀ ਪੈਣੀ ਆ। ਮੇਰੇ ਤੋਂ ਬਹੁਤ ਗਲਤੀਆਂ ਹੋ ਗਈਆਂ, ਮੈਨੂੰ ਮਾਫ ਕਰ ਦੇ। ਬੱਚਿਆਂ ਤੋਂ ਵੱਡੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ ਨੇ, ਮਾਂ ਪਿਓ ਮਾਫ ਕਰ ਦਿੰਦੇ ਆ। ਹੁਣ ਤਾਂ ਬਹੁਤ ਸਾਲ ਹੋ ਗਏ ਮੈਂ ਇਸ ਗਲਤੀ ਨੂੰ, ਮੈਂ ਮੰਨਦੀ ਆ ਵੀ ਇਸ ਗਲਤੀ ਕਰਕੇ ਆਪਣੇ ਪਿੰਡ 'ਚ ਬੇਇੱਜ਼ਤੀ ਹੋਈ, ਮਾਂ ਪਿਓ ਤੁਹਾਡੇ ਮੱਥੇ ਕਲੰਕ ਲੱਗ ਗਿਆ, ਡੈਡੀ ਚਲਿਆ ਗਿਆ, ਮੇਰੇ ਕਰਕੇ ਹੋਇਆ। ਪਰ ਮੈਂ ਹੁਣ ਜਿਉਂਦਿਆਂ ਜਿਉਂ ਤੁਹਾਡੀ ਸੇਵਾ ਕਰਨਾ ਚਾਹੁੰਦੀ ਆ।
ਬਸ ਜਿਹੜੀ ਸੇਵਾ ਕਰਤੀ ਨਾ, ਬਹੁਤ ਕਰਤੀ। ਮੈਨੂੰ ਕੋਈ ਲੋੜ ਨਹੀਂ ਤੇਰੀ ਸੇਵਾ ਦੀ। ਜਿਵੇਂ ਆਈ ਹੈ ਨਾ, ਉਵੇਂ ਤੁਰ ਜਾ।
ਮਾਂ, ਤੂੰ ਐ ਨਾ ਕਰ, ਮੈਂ ਮੰਨਦੀ ਹਾਂ ਗੁੱਸਾ, ਤੂੰ ਐ ਕਰ ਤੇ ਤੂੰ ਮੇਰੇ ਕੋਲ ਥੱਪੜ ਮਾਰ ਲੈ, ਮੇਰੇ ਮੈਨੂੰ ਕੁੱਟ ਲਾ, ਪਰ ਤੂੰ ਐ ਨਾ ਕਰ, ਤੂੰ ਨਾ ਮੇਰੇ ਨਾਲ ਚੱਲ ਨਾ। ਤੂੰ ਹੁਣ ਕੱਲੀ ਆਪਦਾ ਬੁਢਾਪਾ ਕਿਵੇਂ ਸਾਂਭੇਗੀ?
ਇਹ ਕਿਵੇਂ ਆਵੇ ਭੈਣੇ ਤੇਰੇ ਨਾਲ? ਕਿਹੜੇ ਮੂੰਹ ਨਾਲ ਆਈ ਐ ਤੂੰ ਇਹਦੇ ਕੋਲੇ? ਹੁਣ ਤਾਂ ਸਾਰੇ ਪਿੰਡ ਸਾਡਾ ਨੱਕ ਵੜਾ ਕੇ ਰੱਖਤਾ।
ਮੈਂ ਮੰਨਦੀ ਹਾਂ ਵੀਰੇ ਕਿ ਮੇਰੇ ਤੋਂ ਗਲਤੀ ਹੋਈ ਆ।
ਗਲਤੀ ਨਹੀਂ ਹੋਈ ਭੈਣੇ ਤੇਰੇ ਕੋਲੋਂ, ਪਾਪ ਹੋਇਆ ਪਾਪ। ਸ਼ਰਮ ਮੰਨ ਤੂੰ ਮਾੜੀ ਮੋਟੀ, ਇਹ ਗੱਲ ਕਹਿੰਦੀ ਗਲਤੀ ਹੋ ਗਈ।
ਮਾਂ, ਤੂੰ ਤਾਂ ਸੋਚ, ਫਿਰ ਵੀ ਤੂੰ ਦੇਖ ਲੈ ਕਿੰਨੇ ਔਖਾ ਨਾਲ ਮੈਨੂੰ ਪਾਲਿਆ ਸੀ। ਮੈਂ ਮੰਨਦੀ ਹਾਂ ਹੋਈਆਂ ਨੇ ਗਲਤੀਆਂ, ਮੈਂ ਨਹੀਂ ਕਹਿੰਦੀ ਕਿ ਮੈਂ ਸਹੀ ਆਂ ਆਪਦੀ ਜਗ੍ਹਾ ਤੇ, ਮੈਂ ਗਲਤ ਆ, ਪਰ ਬਚਪਨੇ 'ਚ ਮੇਰੇ ਤੋਂ ਗਲਤੀਆਂ ਹੋ ਗਈਆਂ। ਮਾਂ, ਮੈਨੂੰ ਮਾਫ ਕਰ ਦੇ, ਇੱਕ ਵਾਰੀ ਮੈਨੂੰ ਮਾਫ ਤਾਂ ਕਰ ਸੱਚੀ।
ਤੈਨੂੰ ਮੈਂ ਬਹੁਤ ਔਕਾ ਨਾਲ ਪਾਲਿਆ ਸੀ, ਹੁਣ ਤੂੰ ਉਹ ਜ਼ਖਮ ਹਰੇ ਕਰਨ ਆਈ ਹੈ ਮੇਰੇ?
ਨਹੀਂ ਮਾਂ।
ਹੈਂ?
ਮੈਂ ਤਾਂ
ਤੂੰ ਮੈਨੂੰ ਦੱਸਣ ਆਈ ਹੈ?
ਮੈਂ ਤੈਨੂੰ ਨਾਲ ਲੈ ਕੇ ਜਾਣਾ ਹੀ ਆ, ਮੇਰੇ ਨਾਲ ਚੱਲ ਮਾਂ, ਮੈਂ ਤੇਰੀ ਸੇਵਾ ਕਰੂੰਗੀ। ਮੈਂ ਆਪਦੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦੀ ਆ।
ਜਦੋਂ ਉਦੋਂ ਨਹੀਂ ਸੇਵਾ ਕੀਤੀ, ਹੁਣ ਕੀ ਸੇਵਾ ਕਰੇਂਗੀ ਤੂੰ ਭੈਣੇ ਦੀ?
ਅੱਛਾ।
ਹੁਣ ਕਰੇਂਗੀ ਸੇਵਾ?
ਹੁਣ ਤੂੰ ਮੈਨੂੰ ਜਿਉਂਦੀ ਨੂੰ ਮਾਰਨ ਆਈ ਹੈ? ਆ ਜਿਹੜੇ ਮੇਰੇ ਚਾਰ ਸਾਹ ਚੱਲਦੇ ਆ, ਮੈਨੂੰ ਚਲਾ ਲੈਣ ਦੇ, ਨਾ ਮਾਰ ਮੈਨੂੰ।
ਮਾਂ, ਕੁਛ ਤਾਂ ਸੋਚ ਮੇਰੇ ਬਾਰੇ, ਮੈਂ ਤੇਰੀ ਧੀ ਆ, ਤੂੰ ਐਂ ਕਦ ਦੁਤਕਾਰਦੀ ਆ ਮੈਨੂੰ? ਕਿ ਕਿੰਨੇ ਸਾਲ ਹੋ ਗਏ ਮੈਂ ਤੇਰੇ ਤੋਂ ਦੂਰ ਰਹੀ ਆ, ਤੇਰਾ ਵੀ ਦਿਲ ਕਰਦਾ ਕਿ ਮੈਂ ਆਪਣੀ ਧੀ ਨੂੰ ਮਿਲਾਂ, ਹੁਣ ਜੱਫੀ ਪਾਵਾਂ, ਰੋਵਾਂ? ਮੇਰਾ ਤਾਂ ਬਹੁਤ ਜੀ ਕਰਦਾ ਮਾਂ।
ਮੈਂ ਤੈਨੂੰ ਧੀ ਨਹੀਂ ਸੀ ਸਮਝਿਆ, ਮੈਂ ਤੈਨੂੰ ਪੁੱਤ ਸਮਝਿਆ ਸੀ। ਮੈਂ ਤੈਨੂੰ ਧੀ ਕਹਿ ਕੇ ਬੁਲਾਇਆ ਸੀ ਜਾਂ ਤੇਰੇ ਪਿਓ ਨੇ ਕਦੇ ਧੀ ਕਹਿ ਕੇ ਬੁਲਾਇਆ ਸੀ? ਓਏ ਪੁੱਤਰਾ, ਉਹ ਤੂੰ ਗੱਲਾਂ ਭੁੱਲ ਗਈ। ਬਸ ਵਗ ਜਾ ਮਨਿੰਦਰ, ਤੂੰ ਮੇਰੀ ਅੱਖਾਂ ਸਾਹਮਣੇ ਨਾ ਬੈਠ, ਵਗ ਜਾ ਇੱਥੋਂ।
ਮਾਂ, ਇੱਕ ਵਾਰੀ ਮੇਰੇ ਨਾਲ ਤਾਂ ਚੱਲ। ਤੂੰ ਐ ਦੇਖ, ਮੇਰੀ ਮਾਸੂਮ ਜੀ ਜਵਾਕੜੀ ਆ, ਉਹ ਵੀ ਪੁੱਛਦੀ ਆ ਵੀ ਮੇਰੀ ਨਾਨੀ ਕਿੱਥੇ ਆ, ਨਾਨਾ ਕਿੱਥੇ, ਕੀ ਜਵਾਬ।
ਤੇਰੀ ਜਵਾਕੜੀ ਨੂੰ ਤੇਰੀਆਂ ਕਰਤੂਤਾਂ ਦੱਸੀਆਂ ਵੀ ਮੈਂ ਆਹ ਕਰਤੂਤਾਂ ਕੀਤੀਆਂ, ਤਾਂ ਨਹੀਂ ਨਾਨੀ ਕੋਲੇ ਲਾਉਂਦੀ।
ਮਾਂ, ਮੈਨੂੰ ਮਾਫ ਕਰ ਦੇ, ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ, ਮਾਂ ਬਣ ਕੇ ਮੇਰੇ ਨਾਲ ਚੱਲ।
ਤੂੰ ਨਾ, ਮੈਂ ਹੀ ਤੇਥੋਂ ਮਾਫੀ ਮੰਗ ਲੈਣੀ, ਮੈਂ ਤੇਰੇ ਪੈਰੀ ਹੱਥ ਲਾ ਦੇਣੀ ਐ ਵੀ ਤੂੰ ਮੇਰਾ ਖਹਿੜਾ ਛੱਡ ਦੇ, ਤੂੰ ਭੱਜ ਜਾ। ਨਾਲੇ ਇੰਨੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਆਈ ਹੈ ਨਾ, ਮੇਰਾ ਮਰੀ ਦਾ ਮੂੰਹ ਦੇਖੇਂਗੀ।
ਹਾਏ ਨਾ ਨਾ ਮਾਂ, ਇਹੋ ਜਿਹੀ ਗੱਲ ਨਾ ਕਹਿ। ਮੈਂ ਪਹਿਲਾਂ ਆਪਦੇ ਪਿਓ ਨੂੰ ਖੋ ਚੁੱਕੀ ਆ, ਉਹਦਾ ਦੁੱਖ ਨਹੀਂ ਭੁੱਲਿਆ ਜਾਂਦਾ। ਮੈਂ ਤੈਨੂੰ ਨਹੀਂ ਖੋਣਾ ਚਾਹੁੰਦੀ।
ਨਾ ਭੈਣੇ, ਮੈਨੂੰ ਐਂ ਦੱਸ, ਹੁਣ ਮਾਮਾ ਮਾਮੀ ਨੂੰ ਦੁਖੀ ਕਰਕੇ ਤੂੰ ਕਿਹੜੇ ਮਹਿਲਾਂ 'ਚ ਰਹਿਨੀ ਐ? ਕਿੱਥੇ ਰਹਿਨੀ ਐ?
ਵੀਰੇ, ਮੈਂ
ਦੱਸ ਦੇ, ਸਾਨੂੰ ਵੀ ਪਤਾ ਲੱਗ ਜੇ ਕਿੱਥੇ ਰਹਿਨੀ ਐ, ਕੋਈ ਤਾਂ ਟਿਕਾਣਾ ਹੋਊਗਾ ਹੀ।
ਵੀਰੇ, ਤੋਂਗ ਵਾਲੀ ਪਿੰਡ ਆ, ਉੱਥੇ ਕਿਰਾਏ ਤੇ ਰਹਿੰਦੀਆਂ ਮਾਵਾਂ ਧੀਆਂ ਅਸੀਂ।
ਕਿਰਾਏ ਤੇ ਰਹਿੰਦੀਆਂ, ਦੇਖ ਲੈ ਮਾਮੀ।
ਮਾਂ, ਇੱਕ ਵਾਰੀ ਸੋਚ ਲੈ, ਮੈਂ ਨੀਵੀਂ ਹੋ ਕੇ ਤੇਰੇ ਕੋਲ ਆਈ ਆ, ਮੈਂ ਦੁਬਾਰੇ ਆਈ ਆ ਤੇਰੇ ਕੋਲ। ਮਾਂ, ਆਪਦੀ ਧੀ ਨੂੰ ਖਾਲੀ ਨਾ ਮੋੜ।
ਮਨਿੰਦਰ, ਰੱਬ ਦਾ ਵਾਸਤਾ, ਵਗ ਜਾ, ਤੂੰ ਵਗ ਜਾ। ਕਿੱਥੇ ਤਾਂ ਆਹੀ ਧੀ ਨੂੰ ਮੈਂ ਹੱਸ ਕੇ ਤੋਰਨਾ ਸੀ, ਮੈਂ ਆਪਦੇ ਹੱਥੀਂ ਵਿਆਹੀ ਹੁੰਦੀ।
ਚਲੋ ਕੋਈ ਨਹੀਂ ਮਾਮੀ, ਤੂੰ ਨਾ ਟੈਨਸ਼ਨ ਲਿਆ ਕਰ। ਰੋਣੇ ਨਹੀਂ ਸੋਚਿਆ ਤੇਰੇ ਬਾਰੇ।
ਮੈਂ ਤਾਂ ਇਹਨੂੰ ਭੁਲਾਤੀ ਸੀ, ਪਰ ਇਹ ਬਾਰ-ਬਾਰ ਮੇਰੇ ਜ਼ਖਮਾਂ ਤੇ ਨੂਣ ਭੁੱਕਣ ਆ ਜਾਂਦੀ ਹੈ। ਮੈਂ ਜਾਵਾਂ ਵੀ ਕਿੱਧਰ?
ਹੁਣ ਪੁੱਛਦਾ ਨਹੀਂ ਨਾ ਫਿਰ ਕੋਈ ਮਾਂ।
ਪਿੰਡ ਚੋਂ ਕਿਸੇ ਕੋਈ ਦੇਖਦਾ ਹੋਵੇ ਇਹਨੂੰ, ਕੀ ਕਹਿੰਦੇ ਹੋਣੇ ਵੀ ਆ ਨਿਕਲੀ ਉਧਲੀ, ਫੇਰ ਇੱਥੇ ਫਿਰਦੀ ਐ ਇਸੇ ਪਿੰਡ 'ਚ।